ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ, ਆਮ ਆਦਮੀ ਪਾਰਟੀ ਦੇ ਸੁਪਰੀਮੋ ਵੱਲੋਂ ਵੱਡਾ ਬਦਲਾਵ ਕਰ ਦਿੱਤਾ ਗਿਆ ਹੈ ਪੰਜਾਬ ਦੇ ਵਿੱਚ, ਜਿੱਥੇ ਕਿ ਸਿਆਸੀ ਪਾਰਟੀਆਂ ਵੱਲੋਂ ਵਾਰ-ਵਾਰ ਤੰਜ ਕੱਸੇ ਜਾ ਰਹੇ ਸੀ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਪ੍ਰੈਸ਼ਰ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ। ਅਸਲ ਦੇ ਵਿੱਚ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਦਿੱਲੀ ਦੇ ਵਿੱਚ ਚੱਲ ਰਹੀ ਹੈ। ਜੇ ਗੱਲ ਕਰੀਏ ਕਾਂਗਰਸ ਪਾਰਟੀ ਵੀ ਤਾਂ ਦਿੱਲੀ ਦੇ ਵਿੱਚੋਂ ਚੱਲਦੀ ਹੈ। ਇੱਧਰ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ ਸੂਬੇ ਦੇ ਵਿੱਚ ਕਿਸੇ ਵੀ ਸਮੇਂ ਵੱਡੇ ਬਦਲਾਵ ਕੀਤੇ ਜਾ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਹੁਣੇ ਹੀ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਉੱਪਰ ਦੋ ਪਰਮਾਨੈਂਟ ਜਿਹੜੇ ਨੇ ਆਪਣੇ ਖਾਸਮ ਖਾਸ ਬਿਠਾ ਦਿੱਤੇ ਨੇ। ਇੱਕ ਹੈ Manish Sisodia, ਜਿਹੜੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ। ਦੂਸਰੇ ਪਾਸੇ Satinder Jain, ਯਾਨੀ ਕਿ ਜਿਹੜੇ Manish Sisodia ਨੇ ਉਹ ਪੰਜਾਬ ਦੇ ਮੁੱਖ ਇੰਚਾਰਜ ਹੋਣਗੇ। ਸਾਰਾ ਕੰਮ ਉਹਨਾਂ ਦੀ ਦੇਖ ਰੇਖ ਵਿੱਚ ਕੀਤਾ ਜਾਵੇਗਾ ਰਹਿੰਦੇ ਦੋ ਸਾਲਾਂ ਦੇ ਵਿੱਚ, ਅਤੇ ਜਿਹੜੇ Satinder Jain ਨੇ ਉਹ ਉਪ ਇੰਚਾਰਜ ਹੋਣਗੇ ਪੰਜਾਬ ਦੇ। ਯਾਨੀ ਕਿ Manish Sisodia ਅਤੇ ਜਿਹੜੇ Satinder Jain ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਪਿਛਲੇ ਦੋ ਸਾਲਾਂ ਲਈ ਭੇਜ ਦਿੱਤਾ ਗਿਆ ਹੈ। ਯਾਨੀ ਕਿ ਰਹਿੰਦੇ ਦੋ ਸਾਲਾਂ ਲਈ ਉਹ Manish Sisodia ਪੰਜਾਬ ਦੇ ਐਜ਼ ਏ ਇੰਚਾਰਜ ਹੋਣਗੇ, ਐਜ਼ ਏ ਕੋ ਇੰਚਾਰਜ ਹੋਣਗੇ Satinder Jain. ਯਾਨੀ ਕਿ ਸਿੱਧੀ ਇੱਕ ਵਾਰ ਫਿਰ ਐਂਟਰੀ ਹੋ ਚੁੱਕੀ ਹੈ, ਕਿਉਂਕਿ Satinder Jain ਜਾਂ Manish Sisodia Delhi ਦੇ ਜਾਂ ਜੰਮੂ ਕਸ਼ਮੀਰ ਦੇ ਵੀ ਇੰਚਾਰਜ ਹੋ ਸਕਦੇ ਸੀ ਜਾਂ ਹਰਿਆਣਾ ਦੇ, ਲੇਕਿਨ ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲਾਹਾ ਲੈਣ ਵਾਸਤੇ Manish Sisodia ਨੂੰ ਤਾਂ ਕਾਫੀ ਲੰਮੇ ਸਮੇਂ ਤੋਂ ਕਿਹਾ ਜਾ ਰਿਹਾ ਹੈ ਕਿ ਉਹ ਉਹ ਲਗਾਤਾਰ ਪੰਜਾਬ ਉੱਤੇ ਨਿਗਾਹ ਬਣਾਈ ਰੱਖਣਗੇ, ਲੇਕਿਨ ਹੁਣ ਉਹ ਪੱਕੇ ਤੌਰ ਤੇ ਉਹਨਾਂ ਨੂੰ ਪੰਜਾਬ ਦਾ ਜਿਹੜਾ ਨਵਾਂ ਇੰਚਾਰਜ ਬਣਾ ਦਿੱਤਾ ਗਿਆ। Satinder Jain ਨੇ ਜਿਹੜੇ ਉਹ ਹਲਕਾ ਉਹ ਪੰਜਾਬ ਦੇ ਕੋ ਇੰਚਾਰਜ ਬਣੇ ਨੇ, ਯਾਨੀ ਕਿ ਦੂਜੇ ਨੰਬਰ ਤੇ ਉਹ ਨੇ। ਇਸੇ ਤਰ੍ਹਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਖੁਸ਼ੀ-ਖੁਸ਼ੀ ਚਾਹੇ ਦੁਖੀ-ਦੁਖੀ ਐਕਸੈਪਟ ਕਰਨਾ ਪਵੇਗਾ, ਕਿਉਂਕਿ ਇਹ ਫੈਸਲਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ। ਯਾਨੀ ਕਿ Manish Sisodia ਅਤੇ Satinder Jain ਦੀ ਅਗਵਾਈ ਵਿੱਚ ਹੀ ਪੰਜਾਬ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਚੱਲੇਗੀ। ਯਾਨੀ ਕਿ ਇਹਨਾਂ ਨੂੰ ਇਨ ਬਿਨ ਹੁਕਮ Manish Sisodia ਅਤੇ Satinder Jain ਦੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਮੰਨਣੇ ਪੈਣਗੇ। ਧੰਨਵਾਦ।